ਹਾਂਜੀ, ਆਪਾਂ ਰੀਸਟਾਕ ਕੀਤਾ। ਭੈਣਾਂ ਦੀ ਡਿਮਾਂਡ ਤੇ ਵਾਰ-ਵਾਰ ਮੈਸੇਜ ਆ ਰਹੇ ਸਨ ਕਿ ਇਹ ਸੂਟ ਲੈ ਕੇ ਆਓ। ਆਪਾਂ ਰੀਸਟਾਕ ਕੀਤਾ ਹੋਇਆ। ਮੈਚਿੰਗ ਸੂਟ ਰਹਿਣਗੇ, ਗਰਮੀ 'ਚ ਬਹੁਤ ਹੀ ਜ਼ਿਆਦਾ ਬੈਸਟ ਨੇ। ਪ੍ਰਿੰਟਡ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੀ। ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ ਔਰ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਉਹ 3.5 ਮੀਟਰ ਵੱਡੇ ਪਣੇ ਦਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 499, ਫ੍ਰੀ ਸ਼ਿਪਿੰਗ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਨੈਕਸਟ 5 ਮੀਟਰ ਇਸ ਕਾਂਥਾ ਕਾਟਨ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਕੱਟ ਵਰਕ, ਬਾਜੂ ਤੇ ਵੀ ਇਸ ਦੇ ਵਰਕ ਰਹੇਗਾ। ਦੁਪੱਟਾ ਇਸ ਨਾਲ 2.25 ਮੀਟਰ ਮਸਲੀਨ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 790, free shipping all India. Next ਇਹ ਵੀ 5 ਮੀਟਰ ਆਪਣੇ ਕੋਲ ਕਾਂਥਾ ਕਾਟਨ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਬਾਜੂ ਤੇ ਵੀ ਵਰਕ ਰਹੇਗਾ। ਦੁਪੱਟਾ 2.25 ਮੀਟਰ ਮਸਲੀਨ ਦਾ ਲਾਈਨਿੰਗ ਵਾਲਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 790, free shipping all India. Next matching suit ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ 170 ਵੱਡੇ ਪਣੇ ਦੀ ਕੈਮਰਿਕ ਕਾਟਨ ਦੀ ਔਰ ਇਸ ਦੇ ਨਾਲ ਬਾਟਮ 2 ਮੀਟਰ ਵੱਡੇ ਪਣੇ ਦੀ ਚਿਕਨ ਵਾਲੀ ਰਹੇਗੀ। ਬਹੁਤ ਹੀ ਜ਼ਿਆਦਾ ਇਹ ਵੀ ਬੈਸਟ ਕੁਆਲਿਟੀ ਦੇ ਸੂਟ ਨੇ। 600 ਦੇ ਵਿੱਚ ਫ੍ਰੀ ਸ਼ਿਪਿੰਗ ਨਾਲ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਦਾ ਵੀ ਆਰਡਰ ਕਰ ਸਕਦੇ ਹੋ। ਕੈਮਰਿਕ ਕਾਟਨ ਚਿਕਨ ਸ਼ਰਟ ਰਹੇਗੀ, ਬਾਟਮ ਕੈਮਰਿਕ ਕਾਟਨ ਹੈਂਡ ਪੇਂਟ ਰਹੇਗੀ, ਦੁਪੱਟਾ ਹਾਫ ਪਿਓਰ ਡਬਲ ਸ਼ੇਡਡ ਡਾਈ ਰਹੇਗਾ। 1425, ਫ੍ਰੀ ਸ਼ਿਪਿੰਗ। ਨੈਕਸਟ ਜਾਰਜਟ ਜਰੀ ਐਮਬ੍ਰੋਇਡਰੀ ਸੂਟ ਰਹੇਗਾ। ਦੁਪੱਟਾ ਤੇ ਵੀ ਐਮਬ੍ਰੋਇਡਰੀ ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ, 2.5 ਮੀਟਰ ਦੁਪੱਟਾ ਰਹੂਗਾ। 899 ਦੇ ਵਿੱਚ ਦੋ ਸੂਟ ਮਿਲਣਗੇ। ਦੋ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ 899 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।